ਵਿਦ ਹੁੱਡ।
ਚੱਕੋ।
ਇਹ ਹੁੱਡ ਨਾਲ ਡਿਟੈਚੇਬਲ ਆ, ਜੇ ਨਹੀਂ ਯੂਜ਼ ਕਰਨੀ ਆਪਾਂ ਲਾਹ ਵੀ ਸਕਦੇ ਹਾਂ।
ਯਾਰ ਵਿਕਾਸ, ਜੇ ਮੰਨ ਲਓ ਬੰਦਾ ਹੀ ਦੂਰ ਬੈਠਾ ਹੋਵੇ, ਉਹਨੇ ਮੰਗਾਉਣਾ ਹੋ। ਹਾਂ, ਸੋਹਣੀ ਲੱਗੂਗੀ। ਹਾਂ, ਇਹ ਕੱਟ ਕੇ 40% ਕੱਟ ਕੇ।
ਤੇ ਡਿਸਕਾਊਂਟ ਕਰਕੇ ਤੁਹਾਨੂੰ 850 ਦੀ ਰੇਂਜ ਪੈਣੀ, 850 900 ਰੁਪਏ ਦੀ ਸ਼ਰਟ ਪੈਣੀ ਹੈ ਵੀਰ ਜੀ।
ਹਾਂ ਜੀ,
ਇਹ ਸਾਰੇ ਹਰ ਏਜ ਗਰੁੱਪ ਵਾਸਤੇ ਮਿਲ ਜਾਣਗੇ, 4 ਸਾਲ ਤੋਂ ਲੈ ਕੇ 16 17 ਸਾਲ ਦੇ ਬੱਚੇ ਤੱਕ ਹੈ।
ਬਹੁਤ ਜਾਇਜ਼ ਰੇਟ ਦੇ ਵਿੱਚ ਨਾਲੇ।
ਬਿਲਕੁਲ ਜੈਨੂਇਨ ਪ੍ਰਾਈਸ ਹੈ ਵੀਰ ਜੀ ਇਹਦਾ। 2600 ਰੁਪਏ MRP, ਉੱਪਰ 40% ਡਿਸਕਾਊਂਟ ਹੈ।
ਇਹ ਕਿੰਨੇ ਕੁ ਦੀ ਰਹਿ ਗਈ ਇਹ?
ਇਹ ਵੀਰ ਜੀ ਰਾਉਂਡ ਅਬਾਊਟ ਲੈ ਕੇ ਚੱਲੋ ਜੀ, 16 1700 ਰੁਪਏ ਦੀ ਪੈਣੀ ਡਿਸਕਾਊਂਟ ਕਰਕੇ।
ਲੈ, ਹਜੇ ਪੂਰਾ ਇੱਕ ਹਫਤਾ ਪਿਆ, ਮੇਰੇ ਕੋਲੇ ਨਾ ਕਾਰਡ ਪਿਆ, ਇਸ ਸ਼ੋਰੂਮ ਦਾ ਮਹੂਰਤ ਹੋਣਾ। ਤੇ ਮੈਂ ਇੱਥੋਂ ਦੀ ਲੰਘਿਆ ਜਾਵਾਂ, ਲੁਧਿਆਣੇ ਆਇਆ ਤੇ ਮੈਂ ਵੇਖਿਆ ਕਿ ਇੱਥੇ ਤਾਂ ਇੰਨੀ ਭੀੜ ਲੱਗੀ ਪਈ ਆ, ਮਿਸਤਰੀ ਤਾਂ ਇੰਨੇ ਹੋ ਨਹੀਂ ਸਕਦੇ। ਤਾਂ ਮੈਂ ਵਿਕਾਸ ਕੋਲੇ ਆ ਗਿਆ ਤੇ ਮੈਂ ਵੇਖਿਆ ਕਿ ਯਾਰ ਗਾਹਕਾਂ ਨੂੰ ਤੁਸੀਂ ਦੇ ਜਾਂਦੇ। ਵਿਕਾਸ, ਤੁਸੀਂ ਸ਼ੁਰੂ ਵੀ ਕਰਤਾ ਯਾਰ ਕੰਮ ਤੁਸੀਂ ਸਭ।
ਭਾਜੀ ਪਹਿਲੇ ਤਾਂ ਸਤਿ ਸ਼੍ਰੀ ਅਕਾਲ ਤੁਹਾਡਾ, ਬਹੁਤ ਜੀ ਆਇਆਂ ਨੂੰ ਜੀ, ਸਾਡੇ ਕੋਲ ਤੁਸੀਂ ਆਏ ਹੋ, ਸਾਨੂੰ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਲੰਘਦੇ ਵੜਦੇ।
ਨਹੀਂ, ਸ਼ੁਰੂ ਤੁਸੀਂ ਪਹਿਲਾਂ ਕਰਤਾ ਹਜੇ।
ਭਾਜੀ ਅਸੀਂ ਹਜੇ ਸ਼ੁਰੂ ਕੀਤਾ ਨਹੀਂ, ਸਾਡੀ ਤਾਂ ਓਪਨਿੰਗ ਨੈਕਸਟ ਵੀਕ ਹੈ, ਅਸੀਂ ਪਲਾਨ ਅਗਲੇ ਹਫਤੇ ਦੀ ਕੀਤੀ ਹੈ, ਠੀਕ ਹੈ ਨਾ।
ਹਾਂ, ਮੈਂ ਹਾਂ
ਤੇ ਉਹ ਇਹ ਆ ਵੀ ਕਸਟਮਰ ਸਾਡੇ ਕੋਲ ਆ ਰਹੇ ਸੀ ਰੂਟੀਨ ਦੇ ਵਿੱਚ ਫੋਰਸਫੁਲੀ ਵੀ ਨਹੀਂ ਸਾਨੂੰ ਸ਼ਾਪਿੰਗ ਕਰਨ ਦਿਓ, ਕਰਨ ਦਿਓ, ਤਾਂ ਚਲੋ ਅਸੀਂ ਕਿਹਾ ਵੀ ਸੌਫਟ ਲਾਂਚ ਕਰ ਦਈਏ।
ਹੂੰ ਹੂੰ
ਤੇ ਸਾਡਾ ਸੌਫਟ ਲਾਂਚ ਆ, ਸੌਫਟ ਲਾਂਚ ਦੇ ਵਿੱਚ ਤੁਸੀਂ ਦੇਖੋ ਐਕਚੁਅਲ ਦੇ ਵਿੱਚ ਵੀ ਸਾਨੂੰ ਇੰਨਾ ਕੁ ਪਿਆਰ ਮਿਲਦਾ ਪਿਆ ਵਾ, ਕਿੰਨਾ ਅੰਦਰ ਕਰਾਊਡ ਹੈਗਾ ਭਾਜੀ।
ਹਾਂ, ਪਹਿਲਾਂ ਤਾਂ ਲੋਕੇਸ਼ਨ ਦੱਸੋ ਇਹ ਕਿਹੜੇ ਥਾਂ
ਭਾਜੀ ਇਹ ਜਲੰਧਰ ਬਾਈਪਾਸ ਰੋਡ ਤੇ ਆ, ਜਦੋਂ ਜਲੰਧਰ ਬਾਈਪਾਸ ਤੋਂ ਆਪਾਂ ਜਲੰਧਰ ਵੱਲ ਨੂੰ ਜਾਂਦੇ ਆ, 200 ਮੀਟਰ ਗਾਹਾਂ ਜਾਵਾਂਗੇ ਭਾਜੀ, ਓਕਟੇਵ ਦੀ ਫੈਕਟਰੀ ਆਉਂਦੀ ਹੈ, ਫੈਕਟਰੀ ਕ੍ਰਾਸ ਕਰਦੇ ਹੀ ਬਿਲਕੁਲ 5-7 ਦੁਕਾਨਾਂ ਛੱਡ ਕੇ ਭਾਜੀ ਆਪਣਾ ਸ਼ੋਰੂਮ ਹੈ।
ਜੀ। ਜੀ, ਲੁਧਿਆਣੇ ਵਾਲੇ ਨੋਟ ਕਰਿਓ, ਜਲੰਧਰ ਬਾਈਪਾਸ ਤੇ ਓਕਟੇਵ ਦੀ ਫੈਕਟਰੀ ਦੇ ਬਿਲਕੁਲ ਕੋਲੇ ਓਕਟੇਵ ਨੇ ਆਪਣਾ ਭਾਰਤ ਦਾ ਸਭ ਤੋਂ ਵੱਡਾ ਭਾਰਤ ਦਾ ਸ਼ੋਰੂਮ ਖੋਲ੍ਹਤਾ, ਜਿੱਥੇ ਸਭ ਤੋਂ ਵੱਧ ਆਰਟੀਕਲ ਲੱਗੇ ਹੋਏ।
ਸਭ ਤੋਂ ਵੱਡਾ ਭਾਰਤ ਦਾ ਸ਼ੋਰੂਮ ਖੋਲ੍ਹਿਆ ਜੀ, ਆਰਟੀਕਲ ਹੈ ਜੀ, ਔਰ ਫਲੈਟ ਡਿਸਕਾਊਂਟ ਚੱਲਦਾ ਪਿਆ 40% ਆਪਣੇ
ਹਾਂ, ਇੱਕ ਗੱਲ ਹੋਰ ਸੁਣ ਲਓ ਮੇਰੀ ਗੱਲ ਕਿ ਫਲੈਟ ਡਿਸਕਾਊਂਟ ਚੱਲਦਾ 40% ਤੇ 40% ਸਰਦੀ ਦੇ ਕੱਪੜੇ ਤੇ ਚੱਲ ਰਿਹਾ, ਗਰਮੀ ਦੇ ਤੇ ਨਹੀਂ ਚੱਲ ਰਿਹਾ, ਸਰਦੀ ਦੇ ਕੱਪੜੇ ਤੇ ਚੱਲ ਰਿਹਾ।
ਸਭ ਤੇ ਸਰਦੀ ਤੇ ਚੱਲਦਾ ਪਿਆ ਜੀ।
ਐਵਰੀਥਿੰਗ ਯਾਰ, ਕੋਈ ਵੀ ਚੀਜ਼ ਲਓ ਯਾਰ, ਗਰਮੀ ਦਾ, ਸਰਦੀ ਦਾ, ਕਿਸੇ ਵੀ ਰੁੱਤ ਦਾ ਲਓ, ਕੈਨੇਡਾ ਅਮਰੀਕਾ ਵਾਲਿਆਂ ਨੇ
ਨਾਲੇ ਭਾਜੀ ਇਹ ਬੇਸਿਕਲੀ ਆਪਣਾ ਸਾਰਾ ਫੈਮਿਲੀ ਵੇਅਰ ਸਟੋਰ ਹੈ, ਇਹਦੇ ਵਿੱਚ ਤੁਹਾਨੂੰ ਬੱਚਿਆਂ ਤੋਂ ਲੈ ਕੇ ਜੈਂਟਸ, ਲੇਡੀਜ਼, ਮਤਲਬ ਕੰਪਲੀਟਲੀ ਵੈਰਾਈਟੀ ਤੁਹਾਨੂੰ ਮਿਲੂਗੀ ਭਾਜੀ।
ਟੋਟਲ ਕਿੰਨੀ ਵੈਰਾਈਟੀ ਲੱਗੀ ਹੋਈ ਆ ਕਿੰਨੇ
ਇਹ ਵੀਰ ਜੀ ਆਪਣਾ 25,000 ਸਕੁਅਰ ਫੀਟ ਦਾ ਏਰੀਆ ਜੀ ਆਪਣਾ।
ਜੀ?
ਤੇ ਅਗਰ ਤੁਸੀਂ ਰਾਉਂਡ ਅਬਾਊਟ ਅਗਰ ਮੈਂਸ ਦੀ ਖਾਲੀ ਸਵੈਟਸ਼ਰਟ ਦੇਖਣੀ ਹੈ, ਘੱਟੋ ਘੱਟ 500 ਆਰਟੀਕਲ ਸਵੈਟਸ਼ਰਟ ਦਾ ਖੋਲ ਦਾਂਗੇ ਭਾਜੀ, ਇੰਨੀ ਵੈਰਾਈਟੀ ਹੈ ਆਪਣੇ ਕੋਲ। ਹਜੇ ਸਟਾਕ ਨਾਲ ਨਾਲ ਡਿਸਪਲੇ ਹੋ ਰਿਹਾ, 500 ਆਰਟੀਕਲ ਮੈਂ ਲਗਾ ਚੁੱਕਾ ਵਾਂ।
ਠੀਕ ਹੈ ਜੀ, ਮਤਲਬ ਜੇ ਲੇਡੀਜ਼, ਜੈਂਟਸ, ਬੱਚੇ, ਆਪਾਂ ਇਹ ਕਹਿ ਸਕਦੇ ਕਿ ਪੂਰੀ ਫੈਮਿਲੀ ਆ, ਉਹ ਪੂਰੀ ਫੈਮਿਲੀ ਦਾ ਹਰ ਆਰਟੀਕਲ ਇੱਥੇ ਮਿਲ ਜੂਗਾ
ਹਰ ਏਜ ਗਰੁੱਪ ਦੇ ਬੱਚੇ ਤੋਂ ਲੈ ਕੇ ਭਾਜੀ ਤੁਹਾਡੇ ਕੋਲ ਅਗਰ ਸਾਡੇ ਕੋਲ ਫੈਮਿਲੀ ਸ਼ਾਪਿੰਗ ਕਰਨ ਆਉਂਦੀ ਹੈ ਤੇ ਕੰਪਲੀਟਲੀ ਹਰ ਬੱਚੇ ਦੀ ਤੁਹਾਨੂੰ ਪੂਰੀ ਰੇਂਜ ਮਿਲ ਜਾਏਗੀ, ਜੈਂਟਸ ਲੇਡੀਜ਼ ਦੀ ਪੂਰੀ ਵੈਰਾਈਟੀ ਮਿਲ ਜਾਏਗੀ।
ਜੀ। ਯਾਰ ਜਿੰਨੇ ਕ ਆਰਟੀਕਲ ਲੱਗੇ ਹੁੰਦੇ ਆ, ਓਨੀਆਂ ਗੱਡੀਆਂ ਖੜਨ ਨੂੰ ਮੂਹਰੇ ਜਗ੍ਹਾ ਹੈ।
ਭਾਜੀ ਗੱਡੀਆਂ ਦੀ ਸਾਡੇ ਕੋਲ ਦੇਖੋ, ਮੇਨ ਰੌਲਾ ਪੈਂਦਾ ਹੁੰਦਾ ਵਾ ਪਾਰਕਿੰਗ ਦਾ। ਸਾਡੇ ਕੋਲ ਘੱਟੋ ਘੱਟ 200 ਗੱਡੀ ਪਾਰਕ ਕਰਨ ਨੂੰ ਜਗ੍ਹਾ ਹੈਗੀ ਆ ਜੀ।
ਹਾਂ
ਅਸੀਂ ਭਾਰਤ ਦਾ ਸਭ ਤੋਂ ਵੱਡਾ ਸ਼ੋਰੂਮ ਖੋਲ੍ਹਿਆ ਇੱਥੇ, ਔਰ ਸਾਡੇ ਕੋਲ ਆਲ ਓਵਰ ਮਤਲਬ ਲੁਧਿਆਣੇ ਦੇ ਵਿੱਚ 8 ਤੋਂ 9 ਸ਼ੋਰੂਮ ਨੇ।
ਹਾਂ,
ਸਾਡਾ ਭਾਰਤ ਦਾ ਸਭ ਤੋਂ ਵੱਡਾ ਸ਼ੋਰੂਮ ਹੀ ਇਹ ਆ ਜੀ। ਮੇਨ ਆਪਾਂ ਮਾਲ 'ਚ ਜਾਂਦੇ ਹਾਂ, ਗੱਡੀ ਪਾਰਕ ਕਰਨ ਨੂੰ ਅੱਧਾ ਘੰਟਾ ਲੱਗਦਾ ਵਾ। ਸਾਡੇ ਕੋਲ ਪਾਰਕਿੰਗ ਸਪੇਸ ਬਹੁਤ ਵੱਡੀ ਹੈ ਭਾਜੀ,
ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਉਹੀ ਦੱਸਿਆ ਵੀ ਜਿੰਨੇ ਆਰਟੀਕਲ ਇੱਕ ਆਮ ਸ਼ੋਰੂਮ ਤੇ ਲੱਗੇ ਹੁੰਦੇ ਆ, ਉਨੀਆਂ ਗੱਡੀਆਂ ਖੜੀਆਂ ਕਰਨ ਨੂੰ ਜਗ੍ਹਾ ਹੈ, ਉਨੀਆਂ ਗੱਡੀਆਂ ਖੜੀਆਂ ਕਰਨ ਨੂੰ ਜਗ੍ਹਾ ਹੈ।
ਜਗ੍ਹਾ ਹੈਗੀ ਹੈ ਜੀ। ਬਿਲਕੁਲ ਬਿਲਕੁਲ।
ਤੇ ਉਸ ਤੋਂ ਗਾਂਹ ਜਿਹੜੀ ਅਗਲੀ ਵੈਰਾਈਟੀ ਤੇ ਗੱਲ ਕਰਦੇ ਆ, ਆਮ ਤੌਰ ਤੇ ਤੁਸੀਂ ਜਦੋਂ ਵੀ ਓਕਟੇਵ ਦੇ ਵਿੱਚ ਆਓਗੇ ਤਾਂ ਸਰਦੀ ਦੇ ਕੱਪੜੇ ਤੇ ਸਰਦੀ ਲੰਘਣ ਤੋਂ ਬਾਅਦ ਤਾਂ ਹੋਗਾ
ਲੱਗਣ ਤੋਂ ਬਾਅਦ ਆਫ ਸੀਜ਼ਨ ਦਾ ਡਿਸਕਾਊਂਟ ਲੱਗਦਾ ਹੁੰਦਾ ਭਾਜੀ। ਆਪਣੇ 15 ਫਰਵਰੀ ਤੋਂ ਬਾਅਦ ਅਸੀਂ ਸਟਾਰਟਿੰਗ ਤੇ ਲਾਂਚ ਤੇ ਡਿਸਕਾਊਂਟ ਲਾਤਾ ਜੀ 40%।
ਜੀ। ਤੇ ਓਕਟੇਵ ਦੇ ਹੋਰ ਵੀ ਸ਼ੋਰੂਮ ਆ ਜਿਹੜੇ ਆਉਣ ਵਾਲੇ ਸਮੇਂ 'ਚ ਫੈਕਟਰੀ ਦੇ ਆਊਟਲੈਟ ਆ ਜਿਹੜੇ, ਉਹ ਹੋਰ ਵੀ ਸਮੇਂ-ਸਮੇਂ ਹਰੇਕ ਥਾਂ ਤੇ ਦਿਖਾਵਾਂਗੇ। ਫਿਲਹਾਲ ਤੁਸੀਂ ਲੁਧਿਆਣੇ ਦੇ ਵਿੱਚ ਆ ਤੇ ਲੁਧਿਆਣੇ ਦੇ ਲੋਕ ਆ ਜਿਹੜੇ ਸਭ ਤੋਂ ਆਪਾਂ ਕਹਿ ਸਕਦੇ ਹਾਂ ਕਿ ਸਭ ਤੋਂ ਐਕਟਿਵ ਲੋਕਾਂ 'ਚੋਂ ਮੰਨੇ ਜਾਂਦੇ ਆ, ਜਿਹੜੇ ਪੰਜਾਬ ਦੇ ਵਿੱਚ ਸਭ ਤੋਂ ਐਕਟਿਵ।
ਬਿਲਕੁਲ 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 ਵੀਰ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਸ ਵਕਤ ਲੁਧਿਆਣੇ ਦੇ ਦੇਖ ਲਓ ਤੁਸੀਂ ਲੰਘਿਆਂ ਜਾਂਦਿਆਂ ਨੇ ਨਾ ਆਪਾਂ ਕਹਿ ਲਈਏ ਕਿ ਸਮੈਲ ਨਾਲ ਆ ਗਿਆ ਕਿ ਇੱਥੇ ਹਜੇ ਤੱਕ ਕੋਈ ਪੋਸਟਰ ਨਹੀਂ ਲੱਗਿਆ ਹੋਇਆ ਇਸ ਸ਼ੋਰੂਮ ਦਾ ਕੋਈ।
ਨਹੀਂ ਨਹੀਂ, ਬਿਲਕੁਲ ਵੀਰ ਜੀ। ਵੀਰ ਜੀ, ਐਦਾਂ ਵੀ ਅਸੀਂ ਹਜੇ ਐਡਵਰਟਾਈਜ਼ਮੈਂਟ ਤਾਂ ਨਹੀਂ ਕੀਤੀ ਵੀ ਸਾਡਾ ਨਾ ਹਜੇ ਕੰਮ ਥੋੜਾ ਜਿਹਾ ਡਿਲੇ ਚੱਲਦਾ ਪਿਆ ਵਾ। ਨਾਲ ਨਾਲ ਤੁਸੀਂ ਦੇਖੇ ਕਾਰਪੈਂਟਰ ਲੱਗੇ ਹੋਏ ਆ।
ਜੀ ਜੀ
ਅਸੀਂ ਲਾਂਚ ਕਰਨਾ ਨੈਕਸਟ ਵੀਕ ਸੈਟਰਡੇ ਭਾਜੀ, ਸੈਟਰਡੇ ਸੰਡੇ।
ਜੀ ਜੀ।
ਬਟ ਸਾਨੂੰ ਹੁਣ ਪਿੱਛੋਂ ਕਰਾਊਡ ਹੀ ਇੰਨਾ ਆ ਰਿਹਾ ਸੀ, ਲੋਕਾਂ ਦਾ ਪਿਆਰ ਹੀ ਇੰਨਾ ਮਿਲਦਾ ਪਿਆ ਜੀ, ਅਸੀਂ ਸੋਚਿਆ ਚਲੋ ਸੌਫਟ ਲਾਂਚ ਕਰ ਦਈਏ ਵੀ ਜਿਹੜਾ ਆ ਰਿਹਾ ਨਾਰਾਜ਼ ਹੋ ਕੇ ਨਾ ਜਾਵੇ, ਖੁਸ਼ੀ ਖੁਸ਼ੀ ਨਾਲ ਲੈ ਕੇ ਜਾਵੇ ਜੀ।
ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਕਿ ਇਹ ਸ਼ੋਰੂਮ ਦੀ ਸਭ ਤੋਂ ਵੱਡੀ ਖਾਸੀਅਤ ਆ ਕਿ ਇਹਨਾਂ ਨੇ ਲੇਡੀਜ਼ ਲਈ ਟਰਾਈ ਰੂਮ ਆ ਜਿਹੜਾ ਉਹ ਬਹੁਤ ਅਲੱਗ ਕਰਤਾ ਤੇ ਹਾਂ ਦੂਰ ਦੂਰ ਬਹੁਤ ਕਰਤੇ ਆ ਕਿ ਕਿਸੇ ਵੀ ਬੰਦੇ ਨੂੰ ਝਿਜਕ ਨਾ ਮਹਿਸੂਸ ਹੋਵੇ।
ਅਲੱਗ ਰੱਖੇ ਆ ਜੀ। ਹਾਂ, ਜੈਂਟਸ ਦੇ ਟਰਾਈ ਰੂਮ ਅਲੱਗ ਨੇ ਜੀ, ਲੇਡੀਜ਼ ਦੇ ਅਲੱਗ ਨੇ। ਬਹੁਤ ਬਹੁਤ, ਹਾਂ ਬਿਲਕੁਲ ਭਾਜੀ, ਹਾਂ, ਝਿਜਕ ਨਾ ਮਹਿਸੂਸ ਹੋਵੇ ਜੀ।
ਹਾਂ, ਤੇ ਜਿਹੜਾ ਤੁਸੀਂ ਕਿਸੇ ਵੀ ਨਾ ਮਤਲਬ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਸਟਾਫ ਸਟੂਫ ਦੀ ਤਾਂ ਨਾ ਤਾਂ ਇੱਥੇ ਸਟਾਫ ਦੀ ਕਮੀ ਆ ਤੇ ਨਾ ਸਟਾਫ ਦੀ ਕਮੀ ਹੈ।
ਸਟਾਫ ਦੀ ਕਮੀ ਹੈ ਜੀ। ਡਿਜ਼ਾਈਨਿੰਗ ਵੀ ਆਪਣੀ ਕੋਲ ਪ੍ਰੋਪਰ ਹੈ ਜੀ।
ਹਾਂ, ਤੇ
ਦੇਖੋ, 40% ਦੇ ਵਿੱਚ ਜੇ ਗਾਰਮੈਂਟ ਦੇ ਰਹੇ ਆ ਨਾ ਭਾਜੀ, ਉਹਦੀ ਵੀ ਪੂਰੀ ਗਾਰੰਟੀ ਲੈ ਰਹੇ ਆ।
ਹੂੰ ਹੂੰ
ਸਾਡਾ ਪ੍ਰੋਡਕਟ ਨੂੰ ਅਗਰ ਕੋਈ ਦਿੱਕਤ ਆਉਂਦੀ, ਪੂਰੀ ਰਿਪਲੇਸਮੈਂਟ ਹੈ।
ਜੀ
ਸਾਡੇ ਕੱਪੜੇ ਨੂੰ ਅਸੀਂ ਕੌਨਫੀਡੈਂਟ ਪਤਾ ਕਿਉਂ ਆ?
ਜੀ
ਉਹ ਸਾਨੂੰ ਪਤਾ ਸਾਡਾ ਕੱਪੜਾ ਕੋਈ ਪ੍ਰੋਬਲਮ ਆਉਣੀ ਨਹੀਂ ਇਹਦੇ ਵਿੱਚ। ਜੋ ਤੁਹਾਨੂੰ ਫਰੈਸ਼ ਦੇ ਸਟੋਰ ਤੇ ਮਿਲਦਾ ਪਿਆ ਵਾ, ਉਹੀ ਡਿਸਕਾਊਂਟ 'ਚ ਦੇ ਰਹੇ ਆ।
ਹਾਂ, ਆ ਦੇਖੋ
ਚੀਜ਼ ਸੇਮ ਹੀ ਹੈ।
ਜੀ, ਇਹ ਸਭ ਤੋਂ ਵੱਡੀ ਗੱਲ ਆ ਕਿ ਜਿਹੜਾ ਤੁਹਾਨੂੰ ਕਿਸੇ ਵੀ ਜਗ੍ਹਾ ਤੇ ਆ ਦੇਖੋ ਸਰਦੀ ਦੇ ਲੋ ਓਕਟੇਵ ਦੇ ਯਾਰ ਰੰਗ ਬਹੁਤ ਪਿਆਰੇ ਹੁੰਦੇ ਆ। ਇਹ ਪਤਾ ਨਹੀਂ ਕੌਣ ਚੁਣਦਾ ਉੱਥੇ ਕਿ ਕਿਹੜੇ ਕੱਪੜੇ ਅਸੀਂ ਓਕਟੇਵ ਦੇ ਵਿੱਚ ਲਾਂਚ ਕਰਨੇ ਆ ਤੇ ਕਿਹੜੇ ਨਹੀਂ ਕਰਨੇ, ਪਰ ਰੰਗ ਬਹੁਤ ਕਮਾਲ ਹੁੰਦੇ ਆ।
ਹੁਣ ਆਹ ਜ਼ਿੱਪਰ ਦੇਖੋ ਵੀਰ ਜੀ ਇੱਕ ਵਾਰੀ ਖੋਲ ਕੇ। ਹੁਣ ਦੱਸੋ, ਇਹ ਜੈਕਟ ਨੂੰ ਫੇਲ ਕਰਦਾ ਵਾ।
ਹਾਂ
ਇੰਨਾ ਲਾਈਟ weight ਹੈ ਔਰ ਇੰਨਾ ਵਾਰਮ ਹੈ।
ਹਾਂ, ਤੇ ਇਹ 40% ਆਫ ਤੇ ਮਿਲ ਰਿਹਾ ਤੇ ਮਿਲ ਰਿਹਾ ਅੱਜ ਸਰਦੀ ਦੇ ਸ਼ੁਰੂ 'ਚ।
40% ਡਿਸਕਾਊਂਟ ਹੈ।
ਇਹ ਸਭ ਤੋਂ ਵੱਡੀ ਗੱਲ ਹੈ। ਆ ਜਾਓ ਕੇਰਾਂ ਤੁਸੀਂ ਵੀ ਆ ਜਾਓ, ਮਹੂਰਤ ਤੋਂ ਪਹਿਲਾਂ ਪਹਿਲਾਂ ਜਿਹੜੇ ਮੇਰੇ ਦੇਖਣ ਵਾਲੇ ਉਹ ਆ ਜਾਣ, ਕੋਈ ਇਤਰਾਜ਼ ਤਾਂ ਨਹੀਂ?
ਨਹੀਂ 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 ਵੀਰ ਜੀ, ਦੱਸੋ, ਮੋਸਟ welcome ਹੈ ਜੀ।
ਮੈਨੂੰ ਅਸਲ ਦੇ ਵਿੱਚ ਜਿਹੜੀ ਮੇਰੇ ਕੋਲੇ ਵੀਡੀਓ ਲਈ ਮੇਰੇ ਨੂੰ ਸੱਦਾ ਸੀਗਾ ਉਹ ਸੀ ਮਹੂਰਤ ਵਾਲੇ ਦਿਨ ਦਾ। ਮੈਂ ਆਪਦੇ ਮਹੂਰਤ ਤੋਂ ਪੂਰੇ 7 ਦਿਨ ਪਹਿਲਾਂ ਵੀਡੀਓ ਬਣਾ ਰਿਹਾ।
ਨਹੀਂ ਨਹੀਂ, ਬਿਲਕੁਲ ਵੀਰ ਜੀ, ਬਿਲਕੁਲ।
ਮੈਂ ਕਿਹਾ ਯਾਰ ਇਹਨਾਂ ਨੇ ਮੈਨੂੰ ਹਫਤਾ ਲੇਟ ਕਹਿ ਕੇ ਤੇ ਸ਼ੁਰੂ ਕਰਤਾ ਪਹਿਲਾਂ ਹੀ। ਮੈਂ ਪ੍ਰੀਤ ਨੂੰ ਕਿਹਾ ਮਾਰ ਗੱਡੀ ਦੇ ਬ੍ਰੇਕ, ਤੇ ਆਹ ਦੇਖ ਲੈ, ਕਮਾਲ ਕਰੀ ਜਾਂਦੇ ਆ। ਉਦੋਂ ਨੂੰ ਤੁਸੀਂ ਬੰਦ ਤਾਂ ਨਹੀਂ ਕਰ ਦਿਓਗੇ ਜਦੋਂ ਮਹੂਰਤ ਆ?
ਨਹੀਂ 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 ਵੀਰ ਜੀ, ਬਹੁਤ ਸਟਾਕ ਆਪਣੇ ਕੋਲ। ਦੇਖੋ, ਡੇ ਬਾਈ ਡੇ ਸਟਾਕ ਆ ਰਿਹਾ। ਹੁਣ ਪਿੱਛੇ ਕਾਰਟਨ ਦੇ ਵੀ ਨਜ਼ਰ ਮਰਵਾ ਦੋ, ਮਾਲ ਖੁੱਲੀ ਜਾਂਦਾ ਤੇ ਵਿਕੀ ਜਾਂਦਾ ਵਾ।
ਖੁੱਲੀ ਜਾਂਦਾ, ਵਿਕੀ ਜਾਂਦਾ। ਮੈਨੂੰ ਲੱਗਦਾ ਹੈ ਕਿ ਬਸ ਮਹੂਰਤ ਵਾਲੇ ਦਿਨ ਤਾਂ ਕੱਲਾ ਬਾਬੇ ਦਾ ਨਾਂ ਹੀ ਰਹਿ ਜਾਂਦਾ ਲੈਣ ਵਾਲਾ।
ਹੁਣ ਆ ਬੇਸਿਕ ਸਵੈਟਸ਼ਰਟ ਹੈ ਵੀਰ ਜੀ ਆਪਣੀ, ਇਹ ਡਿਸਕਾਊਂਟ ਕਰਕੇ 900 ਰੁਪਏ ਦੀ ਪੈਂਦੀ ਹੈ। 1500 ਰੁਪਏ ਦੀ MRP ਹੈ, ਡਿਸਕਾਊਂਟ ਕਰਕੇ 900 ਰੁਪਏ ਦੀ ਪੈਂਦੀ ਹੈ। ਔਰ ਪ੍ਰੋਪਰ ਵਾਰਮ, ਔਰ ਇਹਦੇ ਵਿੱਚ ਤੁਹਾਨੂੰ 15 ਤੋਂ 16 ਭਾਜੀ ਕਲਰ ਮਿਲ ਜਾਣਗੇ ਫਿਲਹਾਲ ਦੀ ਘੜੀ।
ਬ੍ਰਾਂਡਡ ਫੈਕਟਰੀ ਦੇ ਆਊਟਲੈਟ ਚੋਂ ਮਿਲ ਰਹੀ ਆ। ਹੈਂ, ਕੋਈ ਐ ਨਹੀਂ ਗੱਲਬਾਤ। ਆ ਚੱਕੋ ਲੈ, ਆ ਵੀ ਸੇਮ ਰੇਟ ਹੀ ਆ ਨਾ?
ਆਲਮੋਸਟ ਸੇਮ ਹੀ ਹੈ ਵੀਰ ਜੀ।
ਆ ਵੀ ਸੇਮ ਰੇਟ ਹੀ ਆ ਪ੍ਰੀਤ। ਹੈਂ, ਸਭ ਤੋਂ ਵੱਡੀ ਗੱਲ, ਅੱਜ ਵੀਡੀਓ ਕਰਨ ਲੱਗਿਆ ਨੂੰ ਡਰ ਨਹੀਂ ਲੱਗ ਰਿਹਾ ਪ੍ਰੀਤ? ਜਿਹੜਾ ਦੂਜਾ ਡਰ ਲੱਗਦਾ ਹੁੰਦਾ, ਉਹ ਕੀ ਹੁੰਦਾ ਨਾ ਕਿ ਜਦੋਂ ਜਿਹੜਾ ਉਦਾਂ ਕਿਸੇ ਦੀ ਕਰਦੀ ਹੈ ਵੀਡੀਓ ਤਾਂ ਫਿਰ ਕੱਪੜੇ 'ਚ ਚੱਕਰ ਹੁੰਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਵੀਰ ਜੀ ਅਲਟਰਾ ਵਾਰਮ ਦੇ ਵਿੱਚ ਹੈ ਇਹ ਆਰਟੀਕਲ।
ਹਾਂ
ਤੁਸੀਂ ਦੇਖੋ, ਇਹਦੇ ਵਿੱਚ ਤੁਹਾਨੂੰ ਇਹ ਸੇਮ ਆਰਟੀਕਲ ਦੇ ਵਿੱਚ ਤੁਹਾਨੂੰ 8 ਤੋਂ 10 ਆਪਸ਼ਨਸ ਮਿਲ ਜਾਣਗੇ ਸਾਡੇ ਕੋਲ।
ਹਾਂ, ਕਰ ਬਈ ਪ੍ਰੀਤ ਗੱਲ ਕਰੋ ਵੀ, ਨਿਗਾਹ ਮਰਾ ਦੇ ਪ੍ਰੀਤ ਸਾਰੇ ਪਾਸੇ।
ਇੱਕ ਵਾਰੀ ਆ ਤੁਹਾਨੂੰ ਇੱਧਰ ਵੀ ਵੀਰ ਜੀ, ਇੱਕ ਵਾਰੀ ਆ ਵੀ ਨਜ਼ਰ ਮਾਰੀ ਆ, ਆਪਣੇ ਕੋਲ ਟਰੈਕ ਸੂਟਸ ਆ ਦੇਖੋ।
ਜੀ ਜੀ
ਇਹ ਹਰ ਏਜ ਗਰੁੱਪ ਵਾਸਤੇ ਹੈ, 18 20 ਸਾਲ ਤੋਂ ਲੈ ਕੇ ਵੀਰ ਜੀ 60 ਸਾਲ ਦੀ ਉਮਰ ਤੱਕ ਸਾਰਿਆਂ ਵਾਸਤੇ। ਆਪਣੇ ਕੋਲ ਹਰ ਤਰ੍ਹਾਂ ਦੇ ਕਲਰਸ ਨੇ ਇਹਦੇ ਵਿੱਚ।
ਜੀ।
ਤੇ ਆਪਸ਼ਨ ਅਗਰ ਖਾਲੀ ਟਰੈਕ ਸੂਟ ਦੀ ਆਪਾਂ ਗੱਲ ਕਰੀਏ ਨਾ ਜੀ, 100 ਆਰਟੀਕਲ ਹੈ ਮੇਰੇ ਕੋਲ ਟਰੈਕ ਸੂਟ ਦਾ।
ਜੀ ਜੀ, ਇਹ ਕਿੰਨੇ ਕੁ ਚ ਪੈ ਜਾਊਗਾ?
ਇਹ ਵੀਰ ਜੀ 3500 ਰੁਪਏ ਦੀ MRP, 40% discount ਆ। ਰਾਉਂਡ ਅਬਾਊਟ ਲੈ ਕੇ ਚਲੋ 22-2300 ਰੁਪਏ ਦਾ ਪੈਣਾ ਪੂਰਾ ਕੰਪਲੀਟ ਸੈੱਟ।
ਲਓ ਜੀ, Complete set. ਹੋਰ ਇਧਰਲੇ ਪਾਸੇ ਕੋਟ ਪਏ ਆ। ਆਹ ਕੋਟ ਹੀ ਆ? ਨਹੀਂ, ਟਰੈਕ ਸੂਟ ਹੀ ਆ।
ਇਹ ਟਰੈਕ ਸੂਟ ਹੀ ਹੈ ਵੀਰ ਜੀ ਸਾਰਾ, ਇਹ ਸਾਰਾ ਟਰੈਕ ਸੂਟ ਦਾ ਏਰੀਆ।
ਆਹ ਟਰੈਕ ਸੂਟ ਆ, ਆਹ ਦੇਖੋ, ਇਹ ਅਲੱਗ-ਅਲੱਗ ਦੇ ਹਿਸਾਬ ਨਾਲ ਆ, ਕੋਈ ਮਹਿੰਗਾ ਵੀ ਹੋਊਗਾ, ਕੋਈ ਵਿੱਚ ਸਸਤੇ ਵੀ ਹੋਣਗੇ।
ਇੱਕ ਆ ਵੇਸਟ ਕੋਟ ਆ ਕੇ ਵੀਰ ਜੀ ਆਪਣੇ ਕੋਲ, ਆ ਦੇਖੋ, ਇਹ ਨਹਿਰੂ ਜੈਕਟਾਂ ਨੇ।
ਜੀ
ਇਹਦੇ ਵਿੱਚ ਪਲੇਨ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ 15 16।
ਜੀ
ਆਹ ਦੇਖੋ ਸ਼ੇਡ, ਬੇਸਿਕ ਸ਼ੇਡ ਵੀ ਹੈਗੇ ਵੀਰ ਜੀ, ਬ੍ਰਾਈਟ ਸ਼ੇਡ ਵੀ ਹੈਗੇ ਆ।
ਜੀ,
ਤੇ ਇੱਕ ਕੁਝ ਚੈੱਕ ਦੇ ਵਿੱਚ ਆਪਸ਼ਨ ਹੈ, ਕੁੜਤੇ ਪਜਾਮੇ ਨਾਲ ਪਾਉਣ ਨੂੰ ਬਹੁਤ ਵਧੀਆ ਨੇ।
ਕਰ ਗੱਲ ਓਏ। ਹਾਂ ਹਾਂ, ਚੱਕੋ ਸਿਉਂਤਾ ਸਤਾਇਆ ਹੈ ਜਿਹਦੇ ਫਿੱਟ ਆਉਂਦਾ। ਫਿਰ ਹਰੇਕ ਤੁਸੀਂ ਇਹ ਦੇਖੋ ਕਿ ਹਰੇਕ ਸਾਈਜ਼ ਹੈ।
ਹੁਣ ਸਾਰੇ ਸਾਈਜ਼ ਮਿਲ ਜਾਣਗੇ, ਸਮਾਲ ਸਾਈਜ਼ ਤੋਂ ਲੈ ਕੇ 5XL ਤੱਕ। ਨਾਰਮਲੀ ਬ੍ਰਾਂਡ ਭਾਜੀ ਬਣਾਉਂਦੇ ਆ 2XL last. Normal brand ਦੇ ਵਿੱਚ ਸਾਈਜ਼,
ਆ ਦੇਖ ਤਾਂ ਹੈ ਲੈ ਪ੍ਰੀਤ, ਸਾਰੇ ਸਾਈਜ਼ ਪਏ ਆ। ਹਾਂ,
ਨਾਰਮਲ ਬ੍ਰਾਂਡ ਦੇ ਵੀ ਜੀ ਸਾਈਜ਼ ਬਣਦਾ ਸਮਾਲ ਟੂ 2XL ਤੱਕ, ਆਪਣੇ ਬਣਦਾ 5XL ਤੱਕ, 3 4 5, ਮਤਲਬ ਵੱਡੇ ਸਾਈਜ਼ਾਂ ਦੇ ਵਿੱਚ ਪੂਰੀ ਕੰਪਲੀਟਲੀ ਵੈਰਾਈਟੀ ਭਾਜੀ ਆਪਣੇ ਕੋਲ।
ਅੱਛਾ, ਆ ਜੋ ਆ ਸ਼ਰਟਾਂ, ਪ੍ਰੀ ਸ਼ਰਟਾਂ ਕਹਿੰਦਾ ਮਾੜੀਆਂ ਜਿਹੀਆਂ ਸ਼ਰਟਾਂ ਦੇਖਣ ਨੂੰ ਆਈ ਵੀਰੇ।
ਸ਼ਰਟ ਆ ਬਿਲਕੁਲ ਆਪੋਜ਼ਿਟ ਆ ਭਾਜੀ।
ਆ ਜੋ ਉਧਰਲੇ ਪਾਸੇ ਪਈਆਂ ਸ਼ਰਟਾਂ, ਲਿਆ ਖੋਲੀ ਚੱਲ ਵਿਖਾ ਸਾਨੂੰ ਸ਼ਰਟਾਂ।
ਹਾਂਜੀ,
ਆਹ ਦੇਖੋ, ਕਰ ਗੱਲ।
ਆਹ ਦੇਖੋ ਵੀਰ ਜੀ,
ਓਕਟੇਵ ਦੇ ਕਲਰ ਦੇਖੋ ਯਾਰ, ਓਕਟੇਵ ਦੇ ਕਲਰ ਕਿਹੋ ਜਿਹੇ ਹੁੰਦੇ ਆ।
ਇਹ 'ਚ ਵੀ ਸਾਈਜ਼ ਤੁਹਾਨੂੰ ਸਮਾਲ ਤੋਂ ਲੈ ਕੇ 5XL ਸਾਰੇ ਹੀ ਮਿਲ ਜਾਣਗੇ।
ਆਹ ਦੇਖੋ, ਕਰੋ ਗੱਲ ਲੈ।
ਹਾਂ ਕਰ ਓਏ ਗੱਲ। ਆਹ ਲੈ ਲਾ ਪ੍ਰੀਤ, ਹਾਂ ਸੋਹਣੀ ਲੱਗੂਗੀ। ਹਾਂ, ਇਹ ਕੱਟ ਕੇ 40% ਕੱਟ ਕੇ
ਇਹ ਡਿਸਕਾਊਂਟ ਕਰਕੇ ਤੁਹਾਨੂੰ 850 ਦੀ ਰੇਂਜ ਪੈਣੀ, 850 900 ਰੁਪਏ ਦੀ ਸ਼ਰਟ ਪੈਣੀ ਹੈ।
ਹਾਂ 850 900 ਰੁਪਏ ਚ ਹੀ ਪੈਣੀ ਆ। ਆਹ ਦੇਖ ਲੈ, ਬ੍ਰਾਂਡ ਵਾਲਿਆਂ ਨੇ ਸਿੱਧਾ ਹੀ ਸਰਦੀ ਦੇ ਕੱਪੜੇ ਤੇ ਕਰਤਾ।
ਇਹਨਾਂ ਦੀ ਭਾਜੀ ਐਵਰੇਜ MRP ਹੈ 1500 ਰੁਪਈਆ, 40% ਕਰਕੇ 850 900 ਇਸ ਰੇਂਜ ਪੈਂਦੀ ਹੈ। ਆਹ ਵਾਰਮ ਸ਼ਰਟ ਆ ਗਈ, ਕਾਟਨ ਸ਼ਰਟਾਂ ਵੀ, ਵਾਰਮ ਸ਼ਰਟਾਂ ਵੀ, ਇਹ ਦੋਨੋਂ ਹੀ ਹੈਗੀਆਂ ਨੇ ਆਪਣੇ ਕੋਲ।
ਲੈ ਵੀ ਮੰਨ ਲਓ ਲੁੱਟ ਲਓ ਮੇਲਾ। ਮੈਨੂੰ ਐਂ ਲੱਗਦਾ ਵੀਰੇ ਕਿ ਬਸ ਮਹੂਰਤ ਤਾਂ ਹੋ ਗਿਆ ਜਦੋਂ ਵੀਡੀਓ ਪੈ ਗਈ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਨਾਮ ਹੀ ਬਹੁਤ ਹੈ ਜੀ, ਬਿਲਕੁਲ ਠੀਕ ਹੈ ਜੀ।
ਵੈਸੇ ਓਕਟੇਵ ਦਾ ਨਾਂ ਹੀ ਬਹੁਤ ਵੱਡਾ ਯਾਰ, ਮਾਲਕ ਦੀ ਕਿਰਪਾ ਨਾਲ ਨਾਂ ਹੀ ਬਹੁਤ ਵੱਡਾ ਓਕਟੇਵ ਦਾ ਬ੍ਰਾਂਡ ਜੀ,
ਨਹੀਂ, ਬਿਲਕੁਲ ਬਿਲਕੁਲ। ਆਹ ਬੱਚਿਆਂ ਦੀਆਂ ਜੈਕਟਸ ਨੇ ਵੀਰ ਜੀ, ਇਹ ਸਾਰੇ ਹਰ ਏਜ ਗਰੁੱਪ ਵਾਸਤੇ ਮਿਲ ਜਾਣਗੇ, 4 ਸਾਲ ਤੋਂ ਲੈ ਕੇ 16 17 ਸਾਲ ਦੇ ਬੱਚੇ ਤੱਕ ਹੈ।
ਬਹੁਤ ਜਾਇਜ਼ ਰੇਟ ਦੇ ਵਿੱਚ ਨਾਲ।
ਬਿਲਕੁਲ ਜੈਨੂਇਨ ਪ੍ਰਾਈਸ ਹੈ ਵੀਰ ਜੀ ਇਹਦਾ, 2600 ਰੁਪਏ MRP, ਉੱਪਰ 40% ਡਿਸਕਾਊਂਟ ਹੈ।
ਇਹ ਕਿੰਨੇ ਕੁ ਦੀ ਰਹਿ ਗਈ ਇਹ?
ਇਹ ਵੀਰ ਜੀ ਰਾਉਂਡ ਅਬਾਊਟ ਲੈ ਕੇ ਚਲੋ ਜੀ 16 1700 ਰੁਪਏ ਦੀ ਪੈਣੀ ਡਿਸਕਾਊਂਟ ਕਰਕੇ, 150 ਰੁਪਏ ਉੱਪਰ ਥੱਲੇ ਹੋ ਸਕਦੇ ਨੇ, ਤੁਹਾਨੂੰ ਆਈਡੀਆ ਨਾਲ ਮੈਂ ਦੱਸਦਾ।
ਲੈ ਹਾਂ ਵੀ ਆਈਡੀਆ ਦੱਸਤਾ ਵੀ ਇੰਨੇ ਕੁ ਦੀ ਹੋ ਸਕਦੀ, ਇੰਨੇ ਕੁ ਦੀ ਹੋ ਸਕਦੀ।
ਹਾਂ ਬਿਲਕੁਲ ਜੀ,
ਆਹ ਦੇਖ ਪ੍ਰੀਤ, ਆਹ ਕਿੰਨੀ ਘੈਂਟ ਚੀਜ਼ ਪਈ ਆ ਓਏ। ਯਾਰ ਮੈਨੂੰ ਐਂ ਲੱਗਦਾ ਵੀ ਇੱਥੇ ਕਮਲੇ ਨਾ ਹੋ ਜਾਈਏ ਤੁਰੇ ਫਿਰਦੇ ਯਾਰ। ਹਾਂ ਨਹੀਂ ਸਾਰਾ ਨਹੀਂ ਦਿਖਾਇਆ ਜਾਣਾ, ਮਾੜਾ ਜਿਹਾ ਪੈਂਟਾਂ ਵਾਲੇ ਪਾਸੇ ਵੀ ਦਿਖਾ ਦੇ।
ਹਾਂ ਬਿਲਕੁਲ ਆ ਜਾਓ।
ਆ ਜਾ ਪੈਂਟਾਂ ਵੀ ਦਿਖਾ ਦੇ ਯਾਰ ਪ੍ਰੀਤ, ਪੈਂਟਾਂ ਵੀ। ਬੂਟ ਕੱਟ ਬਾਈ, ਹੈਂ ਬਾਈ ਵਿਕਾਸ
ਹਾਂਜੀ ਹਾਂਜੀ, ਆਪਣੇ ਕੋਲ ਹਰ ਤਰ੍ਹਾਂ ਦੀ ਫਿੱਟ ਹੈਗੀ ਹੈ ਜੀ, ਸਟ੍ਰੇਟ ਫਿੱਟ ਵੀ ਹੈ, ਰੈਗੂਲਰ ਫਿੱਟ ਵੀ ਹੈ, ਬੂਟ ਕੱਟ ਵੀ ਹੈ। ਹੁਣ ਆਹ ਦੇਖੋ ਬੇਸਿਕ ਡੈਨਿਮ ਆ ਗਈ ਵੀਰ ਜੀ, ਬਿਲਕੁਲ ਬਲੈਕ। ਹੁਣ ਜੱਟ ਬਲੈਕ ਦੇ ਕਈ ਸ਼ੌਕੀਨ ਹੁੰਦੇ ਆ ਵੀ ਜੱਟ ਬਲੈਕ ਹੀ ਲੈਣੀ ਹੈ, ਜੱਟ ਬਲੈਕ ਦੇ ਵਿੱਚ ਵੀ ਆਪਣੇ ਕੋਲ ਆਪਸ਼ਨਸ ਹੈਗੀਆਂ। ਆਹ ਦੇਖੋ ਇੱਕ ਵਾਰੀ ਨਜ਼ਰ ਮਾਰੋ। ਬਾਕੀ ਕੁਝ ਵਾਸ਼ਿੰਗ ਦੇ ਵਿੱਚ ਦੇਖਣਾ, ਵਾਸ਼ਿੰਗ ਦੇ ਵਿੱਚ ਆ ਦੇਖੋ, ਆਹ ਇੱਦਾਂ ਦੇ ਵਾਸ਼ ਹੋਣਗੇ ਭਾਜੀ।
ਕਰੋ ਜੀ।
ਇਹ ਸਟ੍ਰੇਟ ਫਿੱਟ ਵੀ ਹੈਗਾ, ਰੈਗੂਲਰ ਫਿੱਟ ਵੀ ਹੈ, ਬੂਟ ਕੱਟ ਵੀ ਹੈ।
ਤੇ ਜੋ ਵੀ ਆਰਟੀਕਲ ਪਿਆ ਹਰੇਕ 40% ਡਿਸਕਾਊਂਟ ਆ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂਗਾ।
ਸਾਰਿਆਂ ਤੇ ਫਲੈਟ 40 ਹੈ ਜੀ, ਸਭ ਤੇ ਫਲੈਟ 40 ਹੈ।
ਹਾਂ ਕਿਸੇ ਵੀ ਚੀਜ਼ ਦਾ ਤੁਹਾਨੂੰ ਪੁੱਛਣ ਦੀ ਲੋੜ ਨਹੀਂ, ਜਿਹੜੀ ਚੀਜ਼ ਤੁਹਾਨੂੰ ਦਿਖਾਈ ਦੇ ਰਹੀ ਹੈ 40% ਆਫ ਆ। ਵਹਿਮ ਕਰਨ ਦੀ ਲੋੜ ਨਹੀਂ, ਓਕਟੇਵ ਦੇ ਸ਼ੋਰੂਮ ਤੇ ਖੜੇ ਆ ਤੁਸੀਂ, ਤੁਹਾਨੂੰ ਐਂ ਨਾ ਮਹਿਸੂਸ ਹੋਵੇ ਪਤਾ ਨਹੀਂ ਕੋਈ ਕੌਣ ਧਰ ਕੇ ਵੇਚੀ ਜਾਂਦਾ ਤੇ ਕਿਹਦਾ ਏ ਓਕਟੇਵ ਵਾਲਾ।
ਇਹ ਸਾਰੀਆਂ ਸਵੈਟਸ਼ਰਟਸ ਹੈ ਵੀਰ ਜੀ। ਆਪਣੇ ਕੋਲ ਡੈਨਿਮ ਜੈਕਟਸ ਬਹੁਤ ਸੋਹਣੀਆਂ ਆਈਆਂ ਹੋਈਆਂ ਨੇ।
ਲਿਆਓ ਲਿਖਾ ਲਿਖਾ ਦਿਖਾ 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 ਦਿਖਾ। ਆਹ ਲੈ ਚੱਕੋ ਜੀ, ਆਹ ਦੇਖ, ਆਹ ਅੰਦਰਲੇ ਪਾਸੇ
ਖਾ ਲਓ, ਆ ਸਿਮਿਲਰ ਆਰਟੀਕਲ ਹੈ। ਹਾਂਜੀ, ਇੱਕ ਆਹ ਆ ਗਿਆ ਥੋੜਾ ਜਿਹਾ, ਜੇ ਕੁਝ ਫੰਕੀ ਲੁੱਕ ਦੇ ਵਿੱਚ ਚਾਹੀਦਾ ਵਾ, ਦੇਖੋ ਸਟਾਈਲਿਸ਼।
ਤੇ ਆਹ ਕਰ ਗੱਲ, ਆਹ ਬਾਹਲਾ ਸਿਰਾ ਏ। ਇਹ ਜੀ ਇੱਕ ਮੇਰੇ ਕੋਲ ਵੀ ਹੈਗੀ ਆ ਪ੍ਰੀਤ, ਉਹਦੀ ਜਿੱਪ ਆ,
ਆਹ ਦੇਖਿਓ,
ਉਹ ਵੀ ਓਕਟੇਵ ਦੇ ਸ਼ਰਨੇ ਦੇ ਵਿਆਹ ਵੇਲੇ ਲਈ ਸੀ ਓਕਟੇਵ ਵਾਲਿਆਂ ਤੋਂ ਹੀ, ਹਨਾ ਪ੍ਰੀਤ? ਹਾਂ
ਬਈ ਖੋਲੀ ਜਾਂਦੇ ਨਾ।
ਆ ਜਾ ਹੋਰ ਵੀ ਦਿਖਾ ਯਾਰ ਸਾਨੂੰ ਹੁਣ ਤਾਂ ਸਾਨੂੰ ਆਪ ਨੂੰ।
ਇੱਕ ਆ ਲੇਡੀਜ਼ ਦੇ ਆਰਟੀਕਲ ਵੀ ਨਜ਼ਰ ਮਾਰ ਲਈਏ। ਲੇਡੀਜ਼ ਦੇ ਵਿੱਚ ਆਹ ਸਲੀਵਲੈਸ ਆ ਗਿਆ, ਲੇਡੀਜ਼ ਦੇ ਆਰਟੀਕਲ ਹੈ।
ਹਾਂ ਮਾੜਾ ਲੇਡੀਜ਼ ਆ, ਹੁਣ ਤੂੰ ਲੇਡੀਜ਼ ਵਾਲੇ ਪਾਸੇ ਦਿਖਾ ਦੇ ਸਾਨੂੰ। ਹੈਂ
ਇੱਥੋਂ ਸਟਾਰਟ ਆ ਲੇਡੀਜ਼ ਵਾਲੇ ਪਾਸੇ ਦੇਖ ਲੈਣੇ। ਆਹ ਲੇਡੀਜ਼ ਦੀ ਆਪਣੀ ਹਾਫ ਸਲੀਵ ਜੈਕਟ ਹੈ।
ਆ ਲੇਡੀਜ਼ ਦੀਆਂ ਆਹ ਕੋਟੀਆਂ, ਆਹ ਦੇਖੋ ਕਿੱਡੇ ਸੋਹਣੇ, ਦੇਖੋ ਰੰਗ, ਆਹ ਦੇਖੋ 40% ਆਫ।
ਆਹ ਚੱਕੋ 40% ਆਫ। ਹੈਂ, ਕਿੱਡੇ ਸੋਹਣੇ ਸੋਹਣੇ ਰੰਗ ਆ। ਚਲੋ ਹੋਰ ਦਿਖਾਓ ਬਾਈ, ਕੋਟ ਦਿਖਾਓ ਲੇਡੀਜ਼ ਵਾਲੇ।
ਆਹ ਜੈਕਟ ਹੈ ਵੀਰ ਜੀ ਲੇਡੀਜ਼ ਦੀਆਂ।
ਆਹ ਚੱਕ ਪ੍ਰੀਤ, ਆਹ ਦੇਖ। ਆਹ ਭਾਈ ਤੁਸੀਂ ਲਿਆ? ਹੈਂ? ਹਾਂ, ਆਹ ਦੇਖੋ, ਆਹ ਇਹਨਾਂ ਨੇ ਲੈ ਲਿਆ ਪ੍ਰੀਤ, ਲੋਪੋ ਤੋਂ ਗਾਹਕ ਆਏ ਵੇ ਆ। ਹੈਂ, ਸਹੀ ਗੱਲ ਆ। ਆਹ ਲੈ, ਇਹ ਵੀ ਮਹੂਰਤ ਤੋਂ ਪਹਿਲਾਂ ਹੀ ਲੈ ਗਏ, ਇਹ ਵੀ 40% ਆਫ ਆ। ਹਾਂ,
ਇੱਕ ਆ ਲੌਂਗ ਜੈਕਟਸ ਹੈ ਵੀਰ ਜੀ, ਚੱਲ ਵਿਦ ਹੁੱਡ।
ਹੂੰ ਚੱਕੋ।
ਇਹ ਹੁੱਡ ਨਾਲ ਡਿਟੈਚੇਬਲ ਆ, ਜੇ ਨਹੀਂ ਯੂਜ਼ ਕਰਨੀ ਆਪਾਂ ਲਾ ਵੀ ਸਕਦੇ ਹਾਂ।
ਯਾਰ ਵਿਕਾਸ, ਜੇ ਮੰਨ ਲਓ ਬੰਦਾ ਹੀ ਦੂਰ ਬੈਠਾ ਹੋਵੇ, ਉਹਨੇ ਮੰਗਾਉਣਾ ਹੋਵੇ, ਕੋਰੀਅਰ ਵਗੈਰਾ ਕਰ ਦਿਓਗੇ?
ਕੋਰੀਅਰ ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਹਰ ਤਰ੍ਹਾਂ ਦੀ ਫੈਸਿਲਿਟੀ। ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਕਰ ਦਾਂਗੇ ਜੀ,
ਕਰ ਦਿਓਗੇ ਤੁਸੀਂ? ਚਲ ਆਹ ਤਾਂ ਵਧੀਆ ਗੱਲ ਪਤਾ ਲੱਗ ਗਈ ਵੀ ਇਹ ਤੁਸੀਂ ਮਤਲਬ ਫੋਨ ਨੰਬਰ ਤੇ ਫੋਨ ਡਾਇਲ ਕਰ ਲੇ ਬੰਦਾ ਤੁਹਾਨੂੰ
ਕੋਰੀਅਰ ਕਰ ਦਾਂਗੇ, ਕੋਈ ਗੱਲ ਨਹੀਂ। ਡਾਇਲ ਕਰ ਲਵੇ, ਆਰਟੀਕਲ ਦੀ ਪਿਕਚਰਸ WhatsApp ਕਰ ਦਾਂਗੇ, ਕੋਰੀਅਰ ਕਰ ਦਾਂਗੇ।
ਜੀ। ਆਹ ਚੱਕੋ 40% ਆਫ। ਯਾਰ ਆਹ ਤੁਹਾਨੂੰ ਕਦੇ ਵੀ ਨਹੀਂ 40% ਆਫ ਮਿਲਣਾ ਯਾਰ। ਆਹ ਚੀਜ਼ ਲਾ, ਆਹ ਕਿੱਥੋਂ 40% ਆਫ ਮਿਲ ਜੂਗੀ, ਉਹ ਵੀ ਓਕਟੇਵ ਦੇ ਡਾਇਰੈਕਟ। ਹੈਂ, ਹੋਰ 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 ਮੇਰੇ ਹਿਸਾਬ ਨਾਲ ਤਾਂ ਪ੍ਰੀਤ ਬਹੁਤ ਆ, ਹੁਣ ਆ ਕੇ ਦੇਖਣਗੇ।
ਇੱਕ ਅੱਧਾ ਲੌਂਗ ਕੋਟ ਤੇ ਵੀ ਨਜ਼ਰ ਮਰਵਾ ਦਾਂ।
ਚਲੋ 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 ਚਲੋ।
ਦੇਵ ਚਾਹ ਤੋਂ ਦੂੰਗਾ ਓਏ।
ਹੈਂ,
ਆ ਲਓ ਦੇਵ,
ਆਹ ਲਓ ਜੀ, ਚੱਕੋ। ਫਿਰ ਆਹ ਦਿਖਾ ਜੀ, ਲੌਂਗ ਕੋਟ ਹੀ ਦਿਖਾਉਣ ਲੱਗਿਆ। ਆਹ ਹੈਂ ਪ੍ਰੀਤ, ਸਿਰਾ ਗੱਲਬਾਤ ਆ ਨਾ। ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆ ਜਿਹੜਾ ਨੈਕਸਟ ਲੈਵਲ ਹੀ ਆ। ਲੈ ਆਹ ਦੇਖ ਪ੍ਰੀਤ, ਆਹ ਨੈਕਸਟ ਲੈਵਲ ਆ, ਨੈਕਸਟ ਲੈਵਲ ਚੀਜ਼।
ਇਹ ਸਾਰੇ ਡਿਸਕਾਊਂਟ ਕਰਕੇ ਐਵਰੇਜ ਤੁਹਾਨੂੰ 3000 ਦੀ ਰੇਂਜ ਪੈਂਦੇ ਵੀਰ ਜੀ।
ਹਾਂ ਹਾਂ, ਲਵਾਉਂਗੇ ਪੈਸੇ ਅੱਜ ਮੇਰੇ ਤੁਸੀਂ, ਹਟਦੇ ਨਹੀਂ। ਪ੍ਰੀਤ ਦੀ ਚਾਚੀ ਮੇਰੇ ਨਾਲ ਆਈ ਵੀ ਆ। ਹੈਂ, ਆਹੋ। ਅੱਜ ਮੇਰੇ ਪੈਸੇ ਲਵਾਉਂਗੇ ਤੁਸੀਂ, ਹਟਦੇ ਨਹੀਂ।
ਇੱਕ ਆ ਸ਼ੇਰਪਾ ਚ ਦੇਖੋ ਵੀਰ ਜੀ, ਆਹ ਬੜੀ ਟ੍ਰੈਂਡਿੰਗ ਚੀਜ਼ ਹੈ।
ਲੈ
ਇਹ 'ਚ ਕਲਰ ਹੈਗੇ ਆਪਣੇ ਕੋਲ 7-8,
ਨਾਲੇ ਜਾਇਜ਼ ਰੇਟ ਆ,
ਬਹੁਤ ਹੀ ਜੈਨੂਇਨ ਹੈ। 1400 MRP, ਉੱਪਰੋਂ ਡਿਸਕਾਊਂਟ ਹੋ ਜਾਣਾ 40%, 750 800 ਦੀ ਪੈਣੀ ਹੈ।
1400, 750, 800 ਦੀ ਪੈਣੀ ਆ ਇਹ ਓਕਟੇਵ ਦੇ ਸ਼ੋਰੂਮ ਤੋਂ। ਮੈਂ ਫੇਰ ਕਹਿਣਾ, ਹਾਂ ਤਾਂ ਇਹ ਵਿਕ ਰਹੇ ਆ, ਲੋਕ ਟੋਕਰੇ ਭਰ ਭਰ ਲਈ ਜਾਂਦੇ ਇੱਥੋਂ। ਹੈਂ, ਆਹ ਦੇਖ ਲਾ ਤੂੰ ਕਿੰਨੀ ਗਾ, ਉਹ ਦੇਖ ਲਾ ਪ੍ਰੀਤ ਉਧਰਲੇ ਪਾਸੇ ਨੂੰ। ਹੈਂ, ਆਹ ਦੇਖ ਲਾ, ਆਹ ਪੈਂਟਾਂ ਪਈਆਂ, ਆਹ ਦੇਖੋ ਲੇਡੀਜ਼ ਦੀਆਂ ਪੈਂਟਾਂ। ਆ ਜਾ, ਹੋਰ ਵੀ ਕੁਝ ਹੈਗਾ ਤਾਂ ਦਿਖਾਉਣ ਵਾਲਾ ਤਾਂ ਦਿਖਾ ਦੇ।
ਇੱਧਰ ਆਹ ਲੇਡੀਜ਼ ਦੇ ਵੀ ਜੀ ਜੌਗਰ ਹੈਗੇ ਨੇ ਪਜਾਮੇ ਆਪਣੇ ਕੋਲ। ਆਹ ਲਓ, ਵਾਰਮ ਪਜਾਮੇ ਆ ਸਾਰੇ।
ਇੱਕ ਆਹ ਮੇਰੇ ਨਿਗਾਹ ਪਿਆ ਇਧਰਲੇ ਪਾਸੇ, ਆਹਾ ਆਹ ਦੇਖ ਪ੍ਰੀਤ।
ਆਹ ਦੇਖੋ ਕੰਪਲੀਟ ਸੈੱਟ
ਲੈ ਕਰ ਗੱਲ। ਤੇ ਇਹ ਕੰਪਲੀਟ ਸੈੱਟ ਆ ਜਿਹੜਾ, ਇਹਦੀ MRP ਹੈਗੀ ਆ 4000 ਰੁਪਈਆ ਤੇ ਚੌਕਾ ਚੌਕੀ 1600 ਰੁਪਈਆ ਚੋਂ ਲੈਸ ਹੋ ਜਾਣਾ।
4000 ਰੁਪਏ, 2400 ਰੁਪਏ ਦਾ ਪੈਣਾ ਜੀ,
ਹਾਂ, 2400 ਰੁਪਈਏ ਦਾ ਪੈਣਾ ਉਹ। ਤੇ ਆਹ ਦੇਖੋ ਲਓ, ਆਹ ਦੱਸੋ ਭਾਲ ਕੇ ਦਿਖਾਓ ਕਿਤੋਂ। ਇਹ ਜਿਹੇ ਆਰਟੀਕਲ ਤੁਹਾਨੂੰ ਡਿਸਪਲੇ ਹੀ ਨਹੀਂ ਮਿਲਣੇ ਕਿਸੇ ਥਾਂ ਤੇ ਯਾਰ, ਪਹਿਲੀ ਗੱਲ ਇਹ ਆ। ਆਹ ਦੇਖੋ, ਇਹ ਤੋਂ ਵੀ 1600 ਰੁਪਈਆ ਲੈਸ ਹੋ ਜਾਣਾ, 1600 ਰੁਪਈਆ ਲੈਸ ਹੋ ਜਾਣਾ।
1600 ਲੈਸ ਹੋ ਜਾਣਾ ਜੀ।
ਆਹ ਦੇਖ ਪ੍ਰੀਤ, ਲੈ ਥੋੜਾ ਟਾਈਮ ਖੁੱਲਾ ਕੱਢ ਕੇ ਆਇਓ। ਇਹ ਚੋਂ ਵੀ ਤਕਰੀਬਨ 1500 ਰੁਪਈਆ ਲੈਸ ਹੋ ਜਾਣਾ ਇਹਦੇ ਚੋਂ ਵੀ।
2000 ਦੀ ਰੇਂਜ ਪੈਣੀ ਰਾਉਂਡ ਅਬਾਊਟ।
ਆਹ 2000 ਦੇ ਪਏ।
ਹਾਂ, 2200 ਦੇ ਆਸ-ਪਾਸ ਪੈਣੀ ਡਿਸਕਾਊਂਟ ਕਰਕੇ ਜੀ।
ਹਾਂ, ਆਹ ਦੇਖੋ ਲਓ, ਚੱਕੋ। ਆਹ ਦੇਖ ਲਓ, ਲਓ। ਮੈਨੂੰ ਲੱਗਦਾ ਯਾਰ ਆਪਾਂ ਕਮਲੇ ਨਾ ਹੋ ਜੀਏ ਹੈਂ। ਚਲੋ ਆ ਜਾਓ, ਹੋਰ ਵੀ ਪਾਸੇ ਬਾਈ ਦਿਖਾ ਹੁਣ ਯਾਰ ਸਾਨੂੰ। ਹੁਣ ਸਾਡੇ ਦਰਸ਼ਕਾਂ ਨੇ ਕਹਿਣ ਲੱਗ ਜਾਣਾ ਸਾਨੂੰ ਵੀ ਤੁਸੀਂ ਛੋਟੀ ਵੀਡੀਓ ਬਣਾਈ ਹੈ। ਹਾਂ, ਹੁਣ ਇੱਥੇ ਜਾ ਕੇ ਤਾਂ ਮੇਰਾ ਵੀ ਜੀ ਜਾ ਲੱਗਣ ਲੱਗ ਗਿਆ ਵੀ ਹਾਂ ਯਾਰ ਆਹ ਨਵੀਂ ਨਵੀਂ ਚੀਜ਼ ਦਿਖਾਈ ਜਾਂਦਾ। ਵੀ ਆਹ ਦੇਖ ਲੈ, ਲੈ ਆਹ ਕਰ ਗੱਲ। MRP ਵੀ ਤੁਹਾਨੂੰ ਦਿਖਾ ਦਿਆਂ। ਇਹਦੇ ਚੋਂ 800 ਰੁਪਈਆ ਲੈਸ ਹੁੰਦਾ, 2000 ਰੁਪਈਏ ਦੀ, 1200 ਰੁਪਈਏ ਦੀ ਪੈਂਦੀ ਆ ਆਹ।
1200 ਦੀ ਪੈਂਦੀ ਹੈ ਜੀ ਡਿਸਕਾਊਂਟ ਕਰਕੇ ਸਵੈਟਰ। ਸਵੈਟਰ ਆਲਮੋਸਟ ਸਾਰੇ ਹੈ ਹੀ 11-1200 ਦੀ ਰੇਂਜ ਦੇ ਵਿੱਚ ਡਿਸਕਾਊਂਟ ਕਰਕੇ।
ਇਹ ਬੀਬੀ ਤੋਂ ਬਣਵਾਉਣਾ ਵੀ ਹੋਵੇ, ਬੁਣਨਾ ਹੋਵੇ ਬੀਬੀ ਨੇ, ਮੈਨੂੰ ਇੰਨਾ ਪਤਾ ਮਹਿੰਗਾ ਪੈ ਜਾਣਾ, ਮਹਿੰਗਾ ਪੈ ਜਾਣਾ।
ਮਹਿੰਗਾ ਪੈ ਜਾਊਗਾ ਜੀ।
ਘਰੇ ਬੁਣਨ 'ਚ ਵੀ ਮਹਿੰਗਾ ਪੈ ਜਾਣਾ, ਘਰੇ ਬੁਣਨ 'ਚ ਵੀ ਮਹਿੰਗਾ ਪੈ ਜਾਣਾ। ਇਹ ਆ ਦੇਖੀ ਇੱਕ ਕੱਢੀ ਤਾਂ ਹੀ ਮੈਂ ਤਾਂ ਤੋਂ ਲਾਈ।
ਲਿਆਓ ਮੈਂ ਲਾ ਦੇਣਾ।
ਇਹ ਆ ਲਓ, ਆ ਲਓ, ਲਓ ਕਰੋ ਗੱਲ, ਕਰੋ ਗੱਲ।
ਇੱਕ ਆਹ ਸਵੈਟਰ ਦਿਖਾਓ, ਇਹ ਸਾਡਾ ਬਹੁਤ ਵਧੀਆ ਵਿਕਦਾ ਪਿਆ ਆਰਟੀਕਲ ਜੀ, ਬੜਾ ਸਟਾਈਲਿਸ਼ ਆਰਟੀਕਲ ਹੈ।
Next level, next next level, next level, next level. ਵਾਕਈ ਰੰਗ ਯਾਰ ਇਹ ਤਾਂ ਯਾਰ ਮੁੰਡਿਆਂ 'ਚ ਵੀ ਹੋਵੇ ਯਾਰ, ਮੁੰਡਿਆਂ ਦੇ ਵੀ ਪਾਉਣ ਵਾਲਾ ਹੈ ਯਾਰ। ਪ੍ਰੀਤ ਹੈਗੇ ਆ ਉਧਰ ਵੀ ਹੋਣਗੇ ਯਾਰ ਇਹਨਾਂ ਨੇ ਕਿਹਾ।
ਸਵੈਟਰ ਬਹੁਤ ਆ ਜੀ, ਆਪਾਂ ਉਧਰ ਸਵੈਟਰ ਵੱਲ ਨਜ਼ਰ ਮਾਰੀ ਨਹੀਂ ਅਜੇ।
ਹਾਂ ਚੱਲ ਆ ਜਾ ਯਾਰ, ਤੂੰ ਆ ਜਾ, ਇਹ ਵੀ ਨਵੇੜ ਕੰਮ ਯਾਰ ਪ੍ਰੀਤ, ਇਹ ਵੀ ਨਵੇੜ, ਆ ਜਾ, ਆ ਜਾ। ਆ ਯਾਰ ਬੰਦਾ ਦੇਖਿਆ ਲੱਗਦਾ ਕਿਤੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਆ ਜਾਓ,
ਇੱਕ ਲੇਡੀਜ਼ ਦੇ ਨਾ ਉਹ ਲੌਂਗ ਕੋਟ ਤੇ ਜ਼ਰੂਰ ਮਰਵਾਇਓ, ਉਹ ਸਾਹਮਣੇ ਪਏ ਆ।
ਆ ਜਾ, ਆ ਜਾ। ਲੌਂਗ ਕੋਟ ਤੇ ਵੀ ਆ ਜਾ, ਮਾਰ ਲੈਨੇ ਸਾਰੇ ਥਾਵਾਂ ਤੇ ਮਾਰਦੇ ਆ। ਪ੍ਰੀਤ ਬਾਈ ਕਹਿੰਦਾ ਲੌਂਗ ਕੋਟ ਦਿਖਾ ਦਿਓ ਲੇਡੀ ਦੇ।
ਆਹ ਲੇਡੀਜ਼ ਦੇ ਲੌਂਗ ਕੋਟ ਵੀਰ ਜੀ,
ਹਾਂ
ਸਾਰੇ ਸਵੇਡ ਦੇ ਵਿੱਚ ਹੈ। ਆਹ ਦੇਖੋ ਲੌਂਗ ਕੋਟ
ਚੱਕ। ਆਪਾਂ ਪਿੰਡਾਂ ਵਾਲੇ ਆ, ਆਪਾਂ ਸਾਰਿਆਂ ਨਾਲੋਂ ਪਹਿਲਾਂ ਬਾਈ ਇਹਨਾਂ ਦਾ ਉਹ ਦੇਖਦੇ ਹੁੰਦੇ ਆ ਵੀ ਕਿੰਨੇ ਕੀ ਰੇਟ ਨੂੰ ਆ। ਹੈਂ, 5 ਚੌਕਾ 20, 2000 ਰੁਪਈਆ ਇਹਦਾ ਲੈਸ ਹੋ ਜਾਣਾ ਇਹਦੇ ਚੋਂ ਤੇ 3000 ਰੁਪਈਏ ਦਾ ਤੁਹਾਨੂੰ ਮਿਲ ਜਾਣਾ ਇਹ ਕੋਟ। ਹੈਂ, ਫਲੈਟ ਲਿਆ ਮਾੜੇ ਸਵਾਟਰ ਦਿਖਾ ਖਾਂ ਬੰਦਿਆਂ ਵਾਲੇ, ਕੋਟੀਆਂ ਸਵਾਟਰ ਆਹ ਸੀ।
ਸਵੈਟਰ। ਇੱਕ ਆਹ ਚੀਜ਼ ਵੀਰ ਜੀ ਦਿਖਾਓ, ਰਿਵਰਸੀਬਲ ਦੇ ਵਿੱਚ ਆਰਟੀਕਲ, ਆਹ ਦੇਖਿਓ।
ਚੱਕ, ਦੋਨੇ ਪਾਸੇ ਪੈਂਦੇ ਆ ਵੀਰੇ, ਦੋ ਕੋਟ ਆਉਂਦੇ ਆ ਇੱਕੋ ਦੇ। 2600 ਰੁਪਈਆ ਰੇਟ ਆ, 2700 ਤੇ 40% ਆਫ ਆ। ਜੋੜ ਲਾ ਲਿਓ ਕਿੰਨੇ ਕੁ ਦਾ ਪੈਂਦਾ ਇਹ। ਦੋਨੇ ਪਾਸੇ ਪੈਂਦੇ ਆ। ਕਰ ਗੱਲ।
ਆਹ ਡੈਨਿਮ ਜੈਕਟ ਆ ਗਈ,
ਹਾਂ ਹਾਂ ਸੀ ਆਹ ਦਿਖਾ ਯਾਰ ਸਾਰਿਆਂ ਨੂੰ ਘੈਂਟ ਚੀਜ਼ ਆ ਦੇਖ,
ਆਹ ਲਓ ਜੀ, ਇਹ ਅਲਟਰਾ ਵਾਰਮ ਦੇ ਵਿੱਚ ਹੈ, ਇਹ ਵੀ ਰਿਵਰਸੀਬਲ ਹੈ, ਇਹ ਵੀ ਦੋਨੋਂ ਪਾਸੋਂ ਪੈਣੀ ਹੈ।
ਦੋਨੇ ਪਾਸੇ। ਹਾਂ ਉਹ ਯਾਰ ਉਹ ਤਾਂ ਹੱਥ ਪਾਏ ਤੋਂ ਪਤਾ ਲੱਗਦਾ ਨਾ ਵੀ ਰਜਾਈ ਵਾਲਾ ਫੀਲ ਆਉਂਦਾ। ਆ ਵੀ ਆ, ਇਹਦਾ ਵੀ ਪਤਾ ਲੱਗਦਾ ਵੀ ਕੋਈ ਹੈਗਾ ਪਾਇਆ ਬੰਦੇ ਦੇ। ਯਾਰ ਨੈਕਸਟ ਲੈਵਲ ਆ। ਇੱਕ ਤੈਨੂੰ ਹੋਰ ਮੇਰੇ ਨਿਗਾਹ ਪੈ ਗਈ ਚੀਜ਼ ਯਾਰ। ਆਹਾ ਖਲਾਰਾ ਦਾ ਪਾ ਜਾਂਗੇ ਪ੍ਰੀਤ ਅੱਜ ਬਹੁਤ।
ਖੋਲ ਲਓ, ਖੋਲ ਲਓ, ਇੱਕ ਵਾਰੀ ਖੋਲ ਲਓ।
ਆਰਟੀਕਲ ਆ, 500 ਤਰ੍ਹਾਂ ਦੇ ਆ ਇਹ।
500 ਆਰਟੀਕਲ ਵੀਰ ਜੀ ਖੋਲ ਚੁੱਕੇ ਆ ਆਪਾਂ।
ਇਹਨਾਂ ਦੇ
ਇਹਦਾ ਹੀ 500 ਆ।
ਇਹਨਾਂ ਦੀ ਸ਼ਰਟਾਂ ਦੇ ਹੀ।
ਸਵੈਟ ਸ਼ਰਟ ਦਾ।
ਚਲੋ ਫਿਰ 500 ਹੀ ਕਹਿਤਾ, ਫਿਰ ਹੁਣ ਲੜਾਈ ਮੁੱਕ ਗਈ ਆਪਣੀ ਤਾਂ। ਆਹ ਪਿਆ ਓਏ ਉਹੋ ਜਿਹਾ, ਆਹ ਦੇ।
ਜਿੱਦਾਂ ਦਾ ਲੇਡੀਜ਼ 'ਚ ਸੀਗਾ।
ਹਾਂ, ਆਹ ਦੇਖ ਲਓ। ਹਾਂ, ਇੱਥੇ ਤਾਂ ਯਾਰ ਥੋੜਾ ਜਿਹਾ ਬੰਦੇ ਦਾ ਜਿਗਰਾ ਜਿਹਾ ਚਾਹੀਦਾ ਵੀ ਖੁੱਲਾ ਜਿਹਾ ਟਾਈਮ ਹੋਵੇ, ਤੇਜ਼ੀ ਜੀ ਨਾ ਕਰੇ। ਨਾਲ ਦਾ ਉਹੋ ਜਿਹਾ ਬੰਦਾ ਨਾ ਲੈ ਕੇ ਆ ਜਾਓ ਯਾਰ ਜਿਹੜਾ ਕਹਦੇ ਯਾਰ ਜਾਣਾ ਛੇਤੀ ਜਾਣਾ, ਉਹ ਜਿਹਾ ਬੰਦਾ ਨਾਲ ਨਾ ਲੈ ਕੇ ਆਇਓ, ਹਨਾ?
ਨਹੀਂ, ਬਿਲਕੁਲ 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 ਬਿਲਕੁਲ। ਇੱਕ ਵਾਰੀ ਤਸੱਲੀ ਨਾਲ ਸਟੋਰ 'ਤੇ ਰਾਉਂਡ ਹੋ ਜਾਏ ਨਾ ਵੀਰ ਜੀ।
ਬਸ ਬਈ ਹਾਂ, ਇੱਕ ਸ਼ਰਤ ਆ, ਉਹ ਜਿਹਾ ਬੰਦਾ ਨਾ ਨਾਲ ਲੈ ਕੇ ਆਇਓ ਜਿਹੜਾ ਕਹੇ ਯਾਰ ਛੇਤੀ ਹੈ ਯਾਰ, 2 ਮਿੰਟਾਂ 'ਚ ਲੈ ਲਾ।
ਬਿਲਕੁਲ।
ਇੱਥੇ ਥੋੜਾ ਜਿਹਾ ਟਾਈਮ ਲੱਗੂਗਾ ਤੁਹਾਨੂੰ, ਪਰ ਚੀਜ਼ ਤੁਹਾਨੂੰ ਉਹੋ ਜਿਹੀ ਮਿਲ ਜੂ, ਤੁਹਾਡੇ ਤੁਰਿਆਂ ਫਿਰਦਿਆਂ ਦੇ ਨਿਗਾਹ ਇਹੋ ਜਿਹੀ ਚੀਜ਼ ਪੈ ਜੂ ਜਿਹੜੀ ਤੁਸੀਂ ਕਹੋਗੇ ਕਿ ਹੈਂ ਆਹ ਕਿੱਥੋਂ ਆਈ ਹੈ।
ਥੋੜਾ ਟਾਈਮ ਲੱਗੂਗਾ। ਇੱਕ ਆਹ ਲੋਅਰ ਨੇ ਆਪਣੇ ਪੈਰਾਸ਼ੂਟ ਫੈਬਰਿਕ ਦੇ, ਅੱਗੇ ਜਿਵੇਂ ਹੁਣ ਧੁੰਦ ਧੁੰਦ ਪੈਣੀ ਨਾ, ਉਹਦੇ ਵਿੱਚ ਆਹੀ ਚੀਜ਼ਾਂ ਕੰਮ ਆਉਣੀਆਂ ਨੇ।
ਮੋਟਰਸਾਈਕਲ ਤੇ ਜਾਣਾ ਯਾਰ ਪ੍ਰੀਤ, ਮੋਟਰਸਾਈਕਲ ਤੇ ਜਾਣਾ, ਖੇਤ ਜਾਣਾ, ਭੱਜਣ ਜਾਣਾ, ਬਰਫ ਵਾਲੇ ਵੀ ਆਹੀ ਪਾਉਂਦੇ ਆ, ਬਾਹਰਲਿਆਂ ਨੇ ਲੈਣਾ ਬ੍ਰਾਂਡਡ, ਨਾਲੇ ਬ੍ਰਾਂਡਡ।
ਬਿਲਕੁਲ ਬਿਲਕੁਲ।
ਲੈ ਸਾਰਾ 1700 ਰੁਪਈਆ, 40% ਹਜੇ ਲੈਸ ਹੋਣਾ ਇਹਨੇ, 40% ਲੈਸ ਹੋਣਾ।
1700 MRP ਆ। ਬਿਲਕੁਲ ਬਿਲਕੁਲ।
ਕਿੰਨੇ ਕੁ ਦਾ ਰਹਿ ਜੂਗਾ ਇਹ?
850-900 ਰੁਪਏ ਦੇ ਆਸ-ਪਾਸ।
ਲੈ 850-900 ਰੁਪਈਏ ਦੇ ਵਿੱਚ ਰਹਿ ਜਾਣਾ ਆਹ। ਕਰੋ ਗੱਲ। ਹਾਂ, ਬਹੁਤ ਕਮਾਲ ਆ ਯਾਰ। ਮੈਨੂੰ ਲੱਗਦਾ ਵੀ ਹੁਣ ਪ੍ਰੀਤ ਬਹੁਤ ਹੋ ਗਈ ਉਹ ਵੀਡੀਓ ਕਿ ਦਿਖਾਉਣ ਦੇ ਕਾਬਲ ਤਾਂ ਹੋ ਗਈ ਆ ਨਾ ਇੰਨੀ, ਹਨਾ? ਇੱਕ ਦੋ ਸ਼ਾਰਟ ਵੀ ਬਣਾ ਲਾਂਗੇ ਵੀਡੀਓ, ਹਨਾ?
ਆਹ ਦੇਖੋ, ਬੱਚਿਆਂ ਦਾ ਪੀਸ ਹੈ ਡਿਜ਼ਾਈਨਰ। ਇਹਦੇ ਵਿੱਚ ਸੇਮ ਬੱਚਿਆਂ ਦਾ ਵੀ ਮਿਲ ਜੂਗਾ, ਜੈਂਟਸ ਵੀ ਮਿਲ ਜੂਗਾ, ਪਿਓ ਪੁੱਤ ਦੋਨੋਂ ਹੀ ਪਾ ਸਕਦੇ ਆ।
ਪਿਓ ਪੁੱਤ ਇਕੱਠੇ ਵੀ ਪਾ ਸਕਦੇ ਆ। ਇੱਧਰ ਮਾੜਾ ਜਿਹਾ ਨਿਗਾਹ ਮਾਰਦੇ ਮਾੜੀ ਜੀ, ਲੋਹੜੇ ਲਿਆਂਦੇ ਪਏ ਆ ਲੋਹੜੇ ਓਕਟੇਵ ਵਾਲਿਆਂ ਨੇ। ਲੈ ਵੀ ਸੱਜਣੋ ਗੱਲ ਲਿਆਵਾਂ, ਅਸੀਂ ਵੀ ਹੁਣ ਬਿੰਦ ਝੁੱਟੀ ਲਾਵਾਂਗੇ, ਲਵਾਂਗੇ ਵੀ ਅਸੀਂ ਲੀੜੇ। ਸਾਰੇ ਪਰਿਵਾਰ ਸਮੇਤ ਆਏ ਵੇ ਆ ਤੇ ਤੁਸੀਂ ਵੀ ਪਰਿਵਾਰ ਸਮੇਤ ਆ ਸਕਦੇ ਆ। ਜਿਵੇਂ ਫਿਲਮ ਦੀ ਨਹੀਂ ਐਡ ਕਰਦੇ ਹੁੰਦੇ ਵੀ ਪਰਿਵਾਰ ਸਮੇਤ ਦੇਖਣ ਵਾਲੀ ਫਿਲਮ, ਉਵੇਂ ਪਰਿਵਾਰ ਸਮੇਤ ਆਉਣ ਵਾਲਾ ਸ਼ੋਰੂਮ ਆ, ਜਿੱਥੇ ਤੁਹਾਡਾ ਬੱਚਾ 2 ਸਾਲ ਦਾ ਤੇ ਤੁਸੀਂ ਖੁਦ 80-90 ਸਾਲ ਦੇ ਵੀ ਆ, ਤਾਂ ਤੁਹਾਨੂੰ ਹਰ ਪਰਿਵਾਰ ਦੇ, ਹਰ ਉਮਰ ਦੇ, ਹਰ ਸਾਈਜ਼ ਦੇ, ਮੋਟੇ ਪਤਲੇ, ਵੱਡੇ ਛੋਟੇ, ਸਾਰੇ ਬੰਦੇ, ਜਵਾਕਾਂ ਵਾਸਤੇ, ਸਾਰਿਆਂ ਵਾਸਤੇ ਲੀੜੇ ਆ ਜਿਹੜੇ ਮਿਲ ਜਾਣੇ ਆ।
ਬਿਲਕੁਲ ਜੀ।
ਤੇ ਜਿੰਨਾ ਵੀ ਹੁਣ ਤੱਕ ਓਕਟੇਵ ਨੇ ਮਤਲਬ ਆਰਟੀਕਲ ਬਣਾਇਆ ਨਾ, ਜੋ ਇਹਨਾਂ ਕੋਲੇ ਬਣਦਾ, ਉਹ ਸਾਰੇ ਤਰ੍ਹਾਂ ਦੀ ਚੁਆਇਸ। ਤੁਸੀਂ ਐਂ ਨਹੀਂ ਕਹਿ ਸਕਦੇ ਕਿ ਆਹ ਚੀਜ਼ ਮੈਨੂੰ ਫਲਾਨੇ ਥਾਂ ਦਿਸੀ ਸੀ, ਇੱਥੇ ਨਹੀਂ ਹੈਗੀ। ਇੱਥੋਂ ਵਾਲੀ ਦਿਸੀ ਤਾਂ ਹੋ ਸਕਦਾ ਤੁਹਾਨੂੰ ਕਿਸੇ ਥਾਂ ਨਾ ਦਿਸੇ, ਪਰ ਇਹ ਨਹੀਂ ਹੋ ਸਕਦਾ ਤੁਹਾਨੂੰ ਕਿਸੇ ਥਾਂ ਦਿਸੀ ਹੋਵੇ ਤਾਂ ਇੱਥੇ ਨਾ ਹੋਵੇ।
ਨਾ ਦਿਸੇ, ਬਿਲਕੁਲ। ਜੋ ਜੋ ਫੈਕਟਰੀ 'ਚ ਵੀਰ ਜੀ ਬਣਿਆ ਵਾ, ਉਹ ਸਭ ਕੁਝ ਇੱਥੇ ਆਇਆ।
ਹਾਂ, ਸਭ ਕੁਛ ਆ ਇੱਥੇ। ਤੇ ਤੁਸੀਂ ਇੱਥੇ ਆਓ, ਲੁਧਿਆਣੇ ਜਲੰਧਰ ਰੋਡ ਤੇ ਆ। ਫੋਨ ਨੰਬਰ ਤੁਹਾਡੇ ਕੋਲੇ ਆ, ਲੋਕੇਸ਼ਨ ਮੰਗਾ ਲਓ, ਸਿੱਧੇ ਇੱਥੇ ਪਹੁੰਚ ਜਾਓਗੇ। ਗੱਡੀ ਪਾਰਕ ਹੋਊਗੀ, ਨਾਲ ਹੀ ਉਧਰ ਨੂੰ ਕੈਫੇ ਬਣਿਆ ਵਾ ਹੋਊਗਾ, ਚਾਹ ਪਾਣੀ ਵੀ ਪੀ ਲਓਗੇ ਤੇ ਆਨੰਦ ਆਊਗਾ।
ਚਾਹ ਪਾਣੀ ਕਾਫੀ ਪੀ ਕੇ ਜਾਓ ਜੀ।
ਜਿਉਂਦੇ ਰਹੋ।